ਹਰ ਤਰ੍ਹਾਂ ਦਾ ਬ੍ਰਾਂਡ ਇੱਥੇ ਜਿਹੜਾ ਦਾਰੂ ਦਾ, ਹਰ ਤਰ੍ਹਾਂ ਦਾ ਸ਼ਰਾਬ ਦਾ, ਹਰ ਤਰ੍ਹਾਂ ਦਾ ਬ੍ਰਾਂਡ, ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ ਇੱਥੇ ਅਵੇਲੇਬਲ ਹੈਗਾ Dutyfree.
ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Baljinder Singh Mangat 'ਤੇ। ਹੋਰ ਸਭ ਦਾ ਕੀ ਹਾਲ ਚਾਲ ਹੈ ਜੀ? ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਮੈਂ ਜਾ ਰਿਹਾ ਸੀ ਇਟਲੀ ਅਤੇ ਸਾਡੀ ਫਲਾਈਟ Delhi ਇੰਦਰਾ ਗਾਂਧੀ Airport ਤੋਂ ਸੀ ਅਤੇ ਅਸੀਂ ਇਟਲੀ ਦਾ ਸਫ਼ਰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪਣੇ ਪਿੰਡ ਵਾਲੇ ਗੁਰਦੁਆਰਾ ਸਾਹਿਬ ਗਿਆ ਅਤੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ, ਸਫ਼ਰ ਵਧੀਆ ਜਾਵੇ, ਸਫ਼ਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਰੁਕਾਵਟ ਨਾ ਆਵੇ। ਵਾਹਿਗੁਰੂ ਅੱਗੇ ਖੜ੍ਹ ਕੇ ਅਰਦਾਸ ਕੀਤੀ, ਨਮਸਕਾਰ ਕੀਤੀ। ਇਸ ਤੋਂ ਬਾਅਦ ਗੁਰਦੁਆਰਾ ਟਾਹਲੀਆਣਾ ਸਾਹਿਬ ਰਾਏਕੋਟ ਵਿਖੇ ਮੈਂ ਗਿਆ। ਇੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ, ਮੱਥਾ ਟੇਕਿਆ ਆਖਰੀ ਵਾਰ ਜਾਂਦੇ ਹੋਏ ਨੇ। ਫਿਰ ਇਸ ਤੋਂ ਬਾਅਦ ਮੈਂ ਪਿੰਡ ਮਿੱਠੇਵਾਲ, ਜ਼ਿਲ੍ਹਾ ਮਲੇਰਕੋਟਲਾ, ਧੰਨ ਧੰਨ ਬਾਬਾ ਟਹਿਲ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਪਾਖਰ ਸਿੰਘ ਜੀ ਮਹਾਰਾਜ, ਇੱਥੇ ਬਣੀ ਹੋਈ ਠਾਠ, ਇੱਥੇ ਵੀ ਮੈਂ ਜਾਂਦੀ ਵਾਰ ਨਮਸਕਾਰ ਕੀਤੀ, ਮੱਥਾ ਟੇਕਿਆ। ਇਸ ਤੋਂ ਬਾਅਦ ਬਾਬਾ ਜੀ ਨੂੰ ਮੈਂ ਮਿਲਿਆ ਅਤੇ ਸਾਹਮਣੇ ਧੰਨ ਧੰਨ ਬਾਬਾ ਟਹਿਲ ਸਿੰਘ ਜੀ ਮਹਾਰਾਜ, ਇਹਨਾਂ ਨਾਲ ਗੱਲਬਾਤ ਕੀਤੀ। ਬਾਬਾ ਜੀ ਨੇ ਬਹੁਤ ਸੋਹਣੇ ਬਚਨ ਕੀਤੇ ਅਤੇ ਬਾਬਾ ਜੀ ਦਾ ਮੈਂ ਜਾਂਦੀ ਵਾਰ ਆਸ਼ੀਰਵਾਦ ਲਿਆ। ਇਸ ਤੋਂ ਬਾਅਦ ਮੈਂ ਘਰ ਆਇਆ ਅਤੇ ਗੱਡੀ ਪਹੁੰਚ ਚੁੱਕੀ ਸੀ ਅਤੇ ਫਿਰ ਅਸੀਂ ਟੈਚੀ ਵਗੈਰਾ ਰੱਖਣੇ ਸ਼ੁਰੂ ਕਰਤੇ। ਟੈਚੀ ਕਾਫੀ ਜ਼ਿਆਦਾ ਸੀਗੇ ਤਾਂ ਸੈਟਿੰਗ ਨਹੀਂ ਆ ਰਹੀ ਸੀ, 6-7 ਟੈਚੀ ਸੀ। ਚਲੋ ਫਿਰ ਵੀ ਅਸੀਂ ਜਿਵੇਂ ਤਿਵੇਂ ਕਰਕੇ ਟੈਚੀ ਟਿਕਾਏ, ਠੀਕ ਕੀਤੇ। ਜਾਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਆਪਣੀ ਦਾਦੀ ਜੀ ਨੂੰ ਮਿਲਿਆ। ਦਾਦੀ ਜੀ ਨੂੰ ਘੁੱਟ ਕੇ ਜੱਫੀ ਪਾਈ, ਪਿਆਰ ਕੀਤਾ। ਦਾਦੀ ਜੀ ਥੋੜ੍ਹੇ ਬਿਮਾਰ ਸੀ, ਤਾਂ ਕਰਕੇ ਉਹਨਾਂ ਤੋਂ ਉੱਠਿਆ ਬੈਠਿਆ ਘੱਟ ਜਾਂਦਾ ਸੀ, ਬੋਲਿਆ ਵੀ ਘੱਟ ਜਾਂਦਾ ਸੀ। ਚਲੋ ਫਿਰ ਵੀ ਮੈਂ ਉਹਨਾਂ ਨਾਲ ਗੱਲ ਕੀਤੀ, ਕਿਹਾ ਵੀ ਜਲਦੀ ਜਲਦੀ ਠੀਕ ਹੋ ਜਾਓ, ਮੈਂ ਤੁਹਾਨੂੰ ਵੀਡੀਓ ਕਾਲ ਕਰੂੰਗਾ, ਕਾਲ ਕਰੂੰਗਾ। ਅਤੇ ਫਿਰ ਮੈਂ ਘੁੱਟ ਕੇ ਜੱਫੀ ਪਾਈ ਅਤੇ ਬੜਾ ਇਹ ਇਮੋਸ਼ਨਲ ਟਾਈਮ ਸੀ। ਇੱਕ ਵਾਰ ਫਿਰ ਮੈਂ ਤੁਰਦੇ ਤੁਰਦੇ ਦਾਦੀ ਜੀ ਤੋਂ ਵਿਦਾ ਲੈਣ ਤੋਂ ਪਹਿਲਾਂ ਉਹ ਪਏ ਸੀ, ਫਿਰ ਪਏ ਹੋਏ ਨੂੰ ਮੈਂ ਜੱਫੀ ਪਾਈ, ਮੱਥਾ ਚੁੰਮਿਆ।
ਅਤੇ ਇਸ ਤੋਂ ਬਾਅਦ ਫਿਰ ਮੈਂ ਆਪਣੇ ਪਰਿਵਾਰ ਨੂੰ ਮਿਲਣਾ ਸ਼ੁਰੂ ਕੀਤਾ। ਇਹ ਇਮੋਸ਼ਨਲ ਪਲ ਬੜੇ ਭਾਵੁਕ ਪਲ ਸੀ ਮੇਰੇ ਲਈ, ਮੇਰੇ ਖੁਦ ਦੇ ਹੰਝੂ ਨਹੀਂ ਰੁਕ ਰਹੇ ਸੀ। ਅਤੇ ਚਲੋ ਮੰਮੀ ਨੇ ਜਾਣ ਤੋਂ ਪਹਿਲਾਂ ਮੈਨੂੰ ਮਿੱਠਾ ਖਵਾਇਆ, ਮੂੰਹ ਮਿੱਠਾ ਕਰਵਾਇਆ ਮੇਰਾ, ਅਤੇ ਇਸ ਤੋਂ ਬਾਅਦ ਮੈਨੂੰ ਪਾਣੀ ਪਿਲਾਇਆ ਅਤੇ ਸ਼ਗਨ ਦਿੱਤਾ।
ਮਾਮਾ ਭਰਾ ਯਾਰ।
ਅਤੇ ਫਿਰ ਮੈਂ ਘੁੱਟ ਕੇ ਮੰਮੀ ਨੂੰ ਵੀ ਜੱਫੀ ਪਾਈ, ਹੱਗ ਕੀਤੀ, ਮੱਥਾ ਚੁੰਮਿਆ, ਪਿਆਰ ਕੀਤਾ, ਕਿਉਂਕਿ ਪਤਾ ਨਹੀਂ ਇਸ ਤੋਂ ਬਾਅਦ ਕਦੋਂ ਵਾਪਸ ਆਉਣਾ ਪਿੰਡ ਹੈ ਨਾ, ਕਦੋਂ ਵਾਪਸ ਆਪਣੇ ਦੇਸ਼ ਪਰਤਣਾ ਗਾ। ਫਿਰ ਮੈਂ ਆਪਣੀ ਭੂਆ ਜੀ ਨੂੰ ਮਿਲਿਆ ਅਤੇ ਫਿਰ ਇਸ ਤੋਂ ਬਾਅਦ ਮੇਰੇ ਡੈਡੀ ਜੀ, ਮੇਰੇ ਪਿਤਾ ਜੀ, ਇਹਨਾਂ ਨੂੰ ਵੀ ਹੱਗ ਕੀਤੀ। ਭੂਆ ਦਾ ਮੁੰਡਾ ਆ ਗਿਆ ਸੀਗਾ, ਚਲੋ ਇਹਨੂੰ ਵੀ ਮਿਲਿਆ। ਬਾਕੀ ਸਾਰੇ ਜਿੰਨੇ ਵੀ ਸੀ, ਭੂਆ ਦੀ ਕੁੜੀ, ਮੇਰੀ ਭੈਣ ਛੋਟੀ ਵੱਡੀ ਕਹਿ ਲਓ। ਅਤੇ ਇਸ ਤੋਂ ਬਾਅਦ ਆਪਣੇ ਚਾਚਾ ਜੀ ਦੇ ਮੁੰਡੇ ਨੂੰ, ਆਪਣੇ ਭਰਾ ਨੂੰ ਮਿਲਿਆ। ਫਿਰ ਬਾਕੀ ਜਿੰਨੇ ਸੀਗੇ ਘਰ ਦੇ, ਚਾਚਾ ਜੀ ਅਤੇ ਫਿਰ ਭੂਆ ਜੀ ਦਾ ਮੁੰਡਾ ਅਤੇ ਬਾਕੀ ਸਾਰਾ ਪਰਿਵਾਰ।
ਬਾਅਦ ਚ ਖਿੱਚਦੇ।
ਫਿਰ ਅਸੀਂ ਖੜ੍ਹ ਕੇ ਇੱਕ ਲਾਈਨ ਦੇ ਵਿੱਚ ਸਾਰੇ, ਅਤੇ ਭੂਆ ਜੀ ਨੇ ਸ਼ਗਨ ਫੜਾ ਰਹੇ ਸੀ ਅਤੇ ਫਿਰ ਉਹਨਾਂ ਨੇ ਮੈਨੂੰ ਪਿਆਰ ਕੀਤਾ ਅਤੇ ਫਿਰ ਸਾਰਿਆਂ ਨੇ ਅਸੀਂ ਫੋਟੋ ਵਗੈਰਾ ਕੀਤੀਆਂ ਜਾਣ ਤੋਂ ਪਹਿਲਾਂ।
ਫੋਟੋ ਖਿੱਚ ਲਓ ਇੱਕ ਜਣਾ।
ਹੁਣ ਸਾਡਾ ਫੋਟੋ ਸ਼ੂਟ ਹੋਣਾ ਸ਼ੁਰੂ ਹੋ ਗਿਆ ਸੀ। ਲਓ ਜੀ, ਮੈਂ ਗੱਡੀ 'ਚ ਬਹਿ ਗਿਆ ਅਤੇ ਪਾਣੀ ਪਿਲਾਇਆ, ਦੁਬਾਰਾ ਪੀਤਾ ਪਾਣੀ, ਮੈਨੂੰ ਪਿਆਸ ਲੱਗੀ ਸੀ। ਅਤੇ ਇਹ ਜਾਂਦੀ ਵਾਰ ਚਲੋ ਮੈਂ ਹੁਣ ਜਾ ਰਿਹਾ ਸੀ ਅਤੇ ਬਾਏ ਬਾਏ ਕੀਤੀ ਸਭ ਨੂੰ, ਅਤੇ ਅਸੀਂ ਫਿਰ Delhi Airport ਲਈ ਨਿਕਲ ਗਏ। ਅਤੇ ਮੈਂ ਅਗਲੀ ਸੀਟ 'ਤੇ ਬੈਠਾ ਸੀ, ਬਾਕੀ ਸਾਰੇ ਪਿੱਛੇ ਸੀਗੇ, ਮੇਰਾ ਭਰਾ ਸੀ, ਬਾਕੀ ਦੋ ਤਿੰਨ ਨਾਲ ਮੇਰੇ ਵੀਰ ਜਿਹੜੇ ਨਾਲ ਜਾ ਰਹੇ ਸੀ। ਫਿਰ ਰਸਤੇ ਦੇ ਵਿੱਚ ਅਸੀਂ ਰੁਕੇ। ਰਸਤੇ ਦੇ ਵਿੱਚ ਇੱਕ ਜਗ੍ਹਾ ਆਈ ਨੌ ਗਜਾ ਪੀਰ ਦੀ।
ਚਲੋ।
ਇਹ ਵੀ ਬਹੁਤ ਵਧੀਆ ਜਗ੍ਹਾ ਕਹਿ ਲਓ, ਮਹਾਨਤਾ ਵਾਲੀ ਜਗ੍ਹਾ, ਬੜੀ ਸ਼ਕਤੀ ਵਾਲੀ ਜਗ੍ਹਾ ਹੈਗੀ। ਸਾਰੇ ਧਰਮ ਹੀ ਚੰਗੇ ਨੇ, ਸਾਰੀਆਂ ਜਗ੍ਹਾਵਾਂ ਹੀ ਚੰਗੀਆਂ ਨੇ, ਰੱਬ ਤਾਂ ਸਾਰੇ ਪਾਸੇ ਹੀ ਵੱਸਦਾ।
ਉਹਦਾ ਬੂਟ ਪਾਈ ਆਉਂਦੇ ਆ।
ਚਲੋ ਫਿਰ ਵੀ ਅਸੀਂ ਇੱਥੇ ਮੱਥਾ ਟੇਕਿਆ, ਮੈਂ ਇੱਥੇ ਨਮਸਕਾਰ ਕੀਤੀ। ਇੱਥੇ ਵੀ ਚਲੋ ਮੈਂ ਆਪਣੇ ਵੱਲੋਂ ਸ਼ੁਕਰਾਨਾ ਕੀਤਾ ਅਤੇ ਅਰਦਾਸ ਕੀਤੀ ਅੱਗੇ ਆਉਣ ਵਾਲੀ ਜ਼ਿੰਦਗੀ ਬਾਰੇ। ਅਤੇ ਇੱਥੇ ਮੱਥਾ ਟੇਕਣ ਤੋਂ ਬਾਅਦ ਫਿਰ ਅਸੀਂ ਦੁਬਾਰਾ Delhi ਵੱਲ ਨੂੰ ਨਿਕਲੇ।
ਲਓ ਜੀ, ਫਿਰ ਅਸੀਂ ਰਸਤੇ ਦੇ ਵਿੱਚ ਮੰਨਤ ਢਾਬੇ 'ਤੇ ਰੁਕੇ। Airport 'ਤੇ ਜਾਣ ਤੋਂ ਪਹਿਲਾਂ ਅਸੀਂ ਫਿਰ ਥੋੜ੍ਹਾ ਜਿਹਾ ਡਿਨਰ ਕੀਤਾ, ਖਾਣਾ ਪੀਣਾ ਕੀਤਾ। ਭੁੱਖ ਵਗੈਰਾ ਲੱਗ ਗਈ ਸੀ, ਕਾਫੀ ਟਾਈਮ ਘਰੋਂ ਨਿਕਲੇ ਨੂੰ ਹੋ ਗਿਆ ਸੀਗਾ, 5-6 ਘੰਟੇ ਮੰਨ ਲਓ ਕਿ ਹੋ ਗਏ ਸੀ ਸਾਨੂੰ ਨਿਕਲਿਆਂ ਨੂੰ। ਅਤੇ ਫਿਰ ਇੱਥੇ ਅਸੀਂ ਰੋਟੀ ਖਾਧੀ ਅਤੇ ਨਾਲ ਵੀਰ ਮੇਰੇ ਅਤੇ ਮੈਂ ਅਤੇ ਮੇਰਾ ਨਾਲ ਭਰਾ ਵੱਡਾ, ਅਤੇ ਅਸੀਂ ਰੋਟੀ ਖਾਧੀ। ਰੋਟੀ ਖਾਣ ਤੋਂ ਬਾਅਦ ਫਿਰ ਅਸੀਂ ਫਿਰ ਨਿਕਲ ਗਏ Delhi ਵੱਲ ਨੂੰ। ਬਸ Airport 'ਤੇ ਪਹੁੰਚਣ ਵਾਲੇ ਹੀ ਹਾਂ ਅਸੀਂ। ਅਤੇ ਇਹ ਆ ਜੀ ਸਾਹਮਣੇ ਟਨਲ, ਇਹ ਟਨਲ ਸਿੱਧੀ Airport ਨੂੰ ਜਾਂਦੀ ਹੈ, ਟਰਮੀਨਲ 3 ਨੂੰ। ਇਹ ਟਨਲ ਵਿੱਚ ਦੀ ਹੁੰਦੇ ਹੋਏ ਅਤੇ ਸਾਹਮਣੇ ਅਸੀਂ ਪਹੁੰਚੇ ਫਿਰ ਟਰਮੀਨਲ 3 ਮੇਨ Airport 'ਤੇ।
ਮੇਰਾ ਬਾਬਾ ਸਕੈਨ ਹੋ ਗਿਆ, ਮੰਨ ਕੇ ਚੱਲ
ਅਤੇ ਅਸੀਂ Airport 'ਤੇ ਪਹੁੰਚੇ ਅਤੇ ਐਂਟਰ ਕੀਤੇ।
33 ਤੇ। ਇਹ ਨੰਬਰ ਗੇਟ ਕੋਡ ਨੰਬਰ ਹੈਗਾ ਤੁਹਾਡਾ ਕੋਈ?
ਟਰਮੀਨਲ 3।
ਇਸ ਤੋਂ ਬਾਅਦ ਚਲੋ ਮੈਂ ਵੀ ਫਿਰ ਮਿਲ ਕੇ ਆਪਣੇ ਭਰਾ ਨੂੰ ਸਾਰਿਆਂ ਨੂੰ ਮੈਂ ਐਂਟਰੀ ਲਈ, ਆਰਮੀ ਵਾਲੇ ਨੂੰ ਜਿਹੜੇ ਅੰਦਰ ਚੈੱਕ ਖੜ੍ਹੇ ਹੁੰਦੇ ਚੈੱਕ ਕਰਨ ਲਈ, ਉਹਨਾਂ ਨੂੰ ਦਿਖਾਏ ਅਤੇ ਮੈਂ ਫਿਰ ਜਾਂਦੀ ਵਾਰ ਦੀ ਵਾਹੀ ਕੀਤੀ।
ਹਾਂਜੀ, ਆਪਾਂ Airport ਦੇ ਅੰਦਰ ਐਂਟਰ ਹੋ ਗਏ ਹਾਂ ਤੇ ਆਪਾਂ ਹੁਣ ਬੈਗ ਚੈੱਕ ਇਨ ਕਰਾਉਣੇ ਆ ਤੇ ਆਪਾਂ ਹੁਣ ਲਾਈਨ 'ਚ ਖੜ੍ਹੇ ਹਾਂ। ਕਾਫੀ ਵੱਡੀ ਲਾਈਨ ਆ ਤੇ ਰਸ਼ ਵੀ ਕਾਫੀ ਆ। ਤੇ ਸਾਡੀ ਜਿਹੜੀ ਏਅਰਲਾਈਨ ਆ Kuwait ਏਅਰਵੇਜ਼ KU 382 ਤੇ ਸਵੇਰੇ 3 ਵਜੇ ਦੀ ਫਲਾਈਟ ਆ ਤੇ ਇਸ ਟਾਈਮ 11 ਵੱਜ ਚੁੱਕੇ ਨੇ, ਹਜੇ 4 ਘੰਟੇ ਪਏ ਨੇ। ਤੇ ਹੁਣ ਅਸੀਂ ਲਾਈਨ 'ਚ ਖੜ੍ਹੇ ਹਾਂ ਤੇ ਬੈਗ ਚੈੱਕ ਇਨ ਕਰਾਉਣੇ ਆ, ਦਿਖਾਉਂਦੇ ਆ ਤੁਹਾਨੂੰ ਕਿੰਨਾ ਕੁ ਰਸ਼ ਆ। ਦੇਖੋ ਜੀ, ਇਹ ਹੈਗਾ ਆਪਣੇ ਬੈਗ ਤੇ ਇੱਧਰ ਵੀ ਬਾਈ ਹੁਣੀ ਜਿਹੜੇ ਆਪਣੇ ਨਾਲ ਜਾ ਰਹੇ ਨੇ ਦੋਨੋਂ ਵੀਰ। ਤੇ ਆਹ ਦੇਖੋ ਜੀ, ਕਿੱਡੀ ਵੱਡੀ ਲਾਈਨ ਲੱਗੀ ਹੋਈ ਆ, ਕਾਫੀ ਵੱਡੀ ਆ ਲਾਈਨ ਲੱਗੀ ਹੋਈ ਆ। ਲਓ ਜੀ, ਆਪਾਂ ਨੂੰ ਬੋਰਡਿੰਗ ਪਾਸ ਮਿਲ ਗਿਆ ਤੇ
ਖੁੱਲ ਗਈ ਹੈ। ਵਹਾਂ ਵਹਾਂ ਚਲਾਵਾ ਪਹਿਲੇ ਕਾ ਦੀ ਹੈ।
ਬੋਰਡਿੰਗ ਪਾਸ ਆਪਾਂ ਨੂੰ ਮਿਲ ਚੁੱਕਿਆ ਜੀ ਤੇ ਆਪਣਾ ਸਮਾਨ ਸਾਰਾ ਚੈੱਕ ਇਨ ਹੋ ਗਿਆ ਜਿੰਨੇ ਬੈਗ ਸੀਗੇ। ਲਓ ਜੀ, ਆਪਣੇ ਸਾਰੇ ਜਿੰਨੇ ਬੈਗ ਸੀਗੇ ਚੈੱਕ ਇਨ ਹੋ ਗਏ, ਸਿਕਿਉਰਿਟੀ ਆਪਣੀ ਪਾਸ ਹੋ ਗਈ ਤੇ ਆਪਾਂ ਨੂੰ ਜਿਹੜੇ ਪਾਸ ਮਿਲ ਚੁੱਕੇ ਨੇ। ਤੇ ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ ਅੰਦਰ Airport ਦੇ ਵਿੱਚ ਜਿਹੜਾ ਕੁਛ ਵੀ ਹੈ। ਜਿਵੇਂ ਕਹਿੰਦੇ ਇੱਥੇ Dutyfree ਸਾਰਾ ਕੁਛ ਮਿਲਦਾ, Delhi Dutyfree, ਕਿਸੇ ਵੀ ਤਰ੍ਹਾਂ ਟੈਕਸ ਨਹੀਂ ਹੁੰਦਾ ਉਹਨਾਂ 'ਤੇ। ਤੇ ਉਹ ਸਾਰਾ ਕੁਛ ਅੱਗੇ ਤੁਹਾਨੂੰ ਦਿਖਾਉਂਦੇ ਆ। ਤੇ ਆਪਾਂ ਨੂੰ ਬੋਰਡਿੰਗ ਪਾਸ ਮਿਲ ਚੁੱਕਿਆ ਹੈਗਾ ਤੇ ਅੱਗੇ ਅੰਦਰ ਕੀ ਕੀ ਹੈ Airport ਦੇ, ਤੇ ਕਿਉਂਕਿ ਜ਼ਿਆਦਾਤਰ ਆਪਾਂ ਬਾਹਰੋਂ ਹੀ ਦੇਖਦੇ ਹਾਂ ਇੰਦਰਾ ਗਾਂਧੀ Airport, ਤੇ ਅੰਦਰਲਾ ਮਾਹੌਲ ਕਿਵੇਂ ਆ ਉਹ ਸਾਰਾ ਤੁਹਾਨੂੰ ਦਿਖਾਉਂਦੇ ਆ ਹੁਣ ਇਸ ਅੱਗੇ ਵੀਡੀਓ ਦੇ ਵਿੱਚ। ਤੇ ਤੁਸੀਂ ਦੇਖਿਓ ਕੀ ਕੀ ਅੰਦਰ ਜਿਹੜਾ Dutyfree ਮਿਲਦਾ ਗਾ। ਚਲੋ
ਲਓ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ। ਅਤੇ ਅੰਦਰ ਵੜਨ ਸਾਰ ਸਭ ਤੋਂ ਪਹਿਲਾਂ ਜਿਹੜਾ ਪੋਰਸ਼ਨ ਆਉਂਦਾ ਉਹ ਆਉਂਦਾ ਦਾਰੂ ਦਾ, ਸ਼ਰਾਬ ਦਾ।
ਇਹ ਆ ਜੀ Dutyfree, ਕਿਆ ਬਾਤ ਹੈ।
ਇੱਥੇ ਪਈਆਂ ਨੇ ਸ਼ਰਾਬਾਂ ਤਰ੍ਹਾਂ ਤਰ੍ਹਾਂ ਦੀਆਂ, ਵਾਈਨਜ਼ ਪਈਆਂ ਨੇ, ਅਲਕੋਹਲ, ਹਰ ਤਰ੍ਹਾਂ ਦਾ ਬ੍ਰੈਂਡ ਕਹਿ ਲਓ ਵੀ ਇੱਥੇ ਮੌਜੂਦ ਆ।
ਹਾਂਜੀ,
ਇਹ ਹੈ ਇੱਕ ਵਾਈਨ, 10% ਆਫ ਲੱਗਿਆ ਹੋਇਆ ਇਹਨਾਂ 'ਤੇ। ਅਤੇ ਇੱਥੇ ਮਹਿੰਗੀ ਸਸਤੀ ਹਰ ਤਰ੍ਹਾਂ ਦੀ ਅਲਕੋਹਲ ਮਿਲਦੀ ਹੈ। ਦੇਖੋ ਹੈਂ ਕਿੰਨੀਆਂ ਸਾਰੀਆਂ ਹੈ ਨਾ ਸ਼ਰਾਬ ਦੀਆਂ ਬੋਤਲਾਂ।
ਬੜਾ ਕੁਛ ਆ ਯਾਰ,
ਵੜਨ ਸਾਰ ਪਹਿਲਾਂ ਸ਼ਰਾਬ ਆਉਂਦੀ ਹੈ ਕਹਿ ਲਓ।
ਇੰਨਾ ਕੁਛ ਦੇਖਣ ਨੂੰ ਮਿਲ ਰਿਹਾ।
ਇਹ ਸਾਹਮਣੇ ਇਹ ਸੀਗਾ, ਇਹ ਦੇਖੋ ਆਹ ਸਾਹਮਣੇ ਜਿਹੜੀ ਬੋਤਲ ਪਈ ਹੈ, ਇਹਦਾ ਪ੍ਰਾਈਜ਼ ਆ 5490 ਦੀ ਬੋਤਲ ਆ।
ਆਵਰ ਪ੍ਰਾਈਜ਼ 5400।
ਇਹ 5490 ਦੀ ਬੋਤਲ ਆ, ਟੈਕਸ ਫਰੀ ਆ।
ਦੇਖੋ ਤੁਸੀਂ ਕਿਹੜੇ ਕਿਹੜੇ ਐਬਸੋਲੂਟ ਵੋਦਕਾ।
ਜੇ ਟੈਕਸ ਲੱਗਿਆ ਹੋਵੇ ਘੱਟੋ ਘੱਟ ਇਹੀ 7-8 ਹਜ਼ਾਰ ਦੀ ਬੋਤਲ ਮਿਲਣੀ ਆ ਆਪਾਂ ਨੂੰ। ਹੈਂ ਆਹ ਪਈ ਆ ਬੋਤਲ ਇੱਕ, ਅਤੇ ਉੱਧਰ ਲੈ ਕੇ ਚੱਲਦੇ ਹਾਂ।
ਦੇਖੋ ਜੀ ਕਿਆ ਨਜ਼ਾਰਾ।
ਅਤੇ ਆਹ ਸਾਹਮਣੇ ਪਈ ਆ ਦਾ ਸਿੰਗਲੇਟਨ, ਇਹਦਾ ਪ੍ਰਾਈਜ਼ ਕੀ ਆ?
ਟਰੈਵਲ ਐਕਸਕਲੂਸਿਵ 6000, ਸਿੰਗਲੇਟਨ ਦੀ ਸਿੰਗਲੇਟਨ।
ਇਹ ਹੈਗੀ ਆ 6000 ਦੀ। ਇਹ 6000 ਦੀ ਬੋਤਲ ਆ, ਲੈ ਟਰੈਵਲ ਐਕਸਕਲੂਸਿਵ। ਅਤੇ ਆਹ ਪਈਆਂ ਨੇ ਬੋਤਲਾਂ।
ਇਹ ਜਿੰਨਾ ਤੁਸੀਂ ਦੇਖ ਰਹੇ ਅੰਦਰੋਂ, ਇਹ ਸਾਰਾ Dutyfree ਅਲਕੋਹਲ ਸਾਰਾ ਕੁਛ ਇੱਥੋਂ ਮਿਲਦਾ ਗਾ। ਹਰ ਤਰ੍ਹਾਂ ਦਾ ਬ੍ਰਾਂਡ ਇੱਥੇ ਜਿਹੜਾ ਦਾਰੂ ਦਾ, ਹਰ ਤਰ੍ਹਾਂ ਦਾ ਸ਼ਰਾਬ ਦਾ, ਹਰ ਤਰ੍ਹਾਂ ਦਾ ਬ੍ਰਾਂਡ, ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ ਇੱਥੇ ਅਵੇਲੇਬਲ ਹੈਗਾ Dutyfree. ਠੀਕ ਹੈ ਜੀ, ਬੜਾ ਕੁਛ ਹੈ ਇੱਥੇ। ਠੀਕ ਹੈ, ਮੈਂ ਪਹਿਲਾ ਫਸਟ ਟਾਈਮ ਇਹ ਚੀਜ਼ਾਂ ਐਕਸਪੀਰੀਅੰਸ ਕਰ ਰਿਹਾ। ਇੰਨਾ ਸੋਹਣਾ ਅੰਦਰੋਂ, ਬੜਾ ਵਧੀਆ। ਦੇਖੋ
ਹੋਰ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਜਾ ਕੇ। ਅਤੇ ਆਹ ਜਿਹੜਾ ਅੱਗੇ ਪੋਰਸ਼ਨ ਆਇਆ, ਇਹ ਆਇਆ ਇੱਥੇ ਪਰਫਿਊਮ ਵਗੈਰਾ।
ਇਹ ਪਰਫਿਊਮ ਆ ਗਏ, ਹਰ ਤਰ੍ਹਾਂ ਦਾ ਪਰਫਿਊਮ,
ਇੱਥੇ ਹਰ ਤਰ੍ਹਾਂ ਦੇ ਪਰਫਿਊਮ ਪਏ ਨੇ। ਆਹ ਕੈਨਲ ਦਾ ਪਿਆ ਗਾ, ਚੈਨਲ ਪਤਾ ਨਹੀਂ ਕੈਨਲ ਲਿਖਿਆ ਹੋਇਆ ਇਹ। ਅਤੇ ਇੱਧਰ ਆਹ ਬੌਸ ਦੇ ਪਏ ਨੇ, ਆਹ ਬੌਸ ਦੇ ਪਰਫਿਊਮ ਪਏ ਨੇ। ਅਤੇ ਇਹ ਸਾਰੇ ਜਿੰਨਾ ਹੁਣ ਜਿਹੜਾ ਤੁਸੀਂ ਪੋਰਸ਼ਨ ਦੇਖ ਰਹੇ ਹੋ, ਇਹ ਸਾਰਾ I think ਸਾਰਾ ਸੈਂਟਾਂ ਦਾ ਹੀ ਆ ਪਰਫਿਊਮ ਆ। ਵਲੈਂਟੀਨੋ ਟੀਨੋ ਦਾ ਪਤਾ ਨਹੀਂ ਕਿਹੜਾ ਵਲੈਂਟੀਨੋ, ਇਹ ਸਾਰੇ ਪਰਫਿਊਮ ਪਏ ਨੇ। ਦੇਖੋ, ਇਹ ਵੀ ਘੱਟੋ ਘੱਟ 5-6 ਹਜ਼ਾਰ ਤੋਂ ਸਟਾਰਟਿੰਗ ਹੀ ਹੈ ਜਿਹੜੇ ਪਏ ਨੇ ਅੰਦਰ।
ਅਲੱਗ ਹੀ ਫਰੈਗਰੈਂਸ।
ਇਹ ਸਸਤਾ ਕੋਈ ਨਹੀਂ ਹੈਗਾ, ਕੋਈ 5000 ਦਾ, 10,000 ਦਾ, 20,000 ਦਾ, ਨਾਲੇ ਟੈਕਸ ਫਰੀ।
ਆਪਾਂ ਵੀ ਟਰਾਈ ਕਰਕੇ ਦੇਖ ਲੈਂਦੇ ਹਾਂ। ਕਿਆ ਬਾਤ ਹੈ, ਕਾਫੀ ਵਧੀਆ ਹੈ, ਅੱਛਾ ਹੈ।
ਹੋਰ ਦਿਖਾਉਂਦੇ ਹਾਂ, ਰਾਲਫ ਲੋਰਨ ਦਾ ਪਿਆ ਪਰਫਿਊਮ। ਇੱਧਰ ਪਏ ਆ ਸਾਰੇ ਜਿੰਨੇ ਵੀ ਆ ਤੁਸੀਂ ਦੇਖ ਰਹੇ ਹੋ, ਸਾਰੇ ਪਰਫਿਊਮ ਹੀ ਨੇ।
ਇਹ ਸਾਰੇ ਪਰਫਿਊਮ ਆ ਗਏ ਜਿੰਨੇ ਤੁਸੀਂ ਦੇਖ ਰਹੇ ਹੋ।
ਐਂ ਪਰਫਿਊਮਾਂ ਦਾ ਭਰਿਆ ਪਿਆ ਸਾਰਾ ਪੋਰਸ਼ਨ ਇਹ।
ਇਹ ਜਿਹੜਾ ਸਾਰਾ ਪੋਰਸ਼ਨ ਪਰਫਿਊਮ ਜੀ ਦਾ, ਇੱਥੇ ਸਾਰੇ ਤਰ੍ਹਾਂ ਦੇ ਪਰਫਿਊਮ ਪਏ ਨੇ।
ਹਰ ਤਰ੍ਹਾਂ ਦਾ ਬ੍ਰੈਂਡ ਪਰਫਿਊਮ ਦਾ ਇੱਥੇ ਮੌਜੂਦ ਆ। ਗਵੈਂਚੀ, ਪਤਾ ਨਹੀਂ ਕਿਹੜਾ ਬ੍ਰੈਂਡ, ਮੈਂ ਸੁਣਿਆ ਹੀ ਪਹਿਲੀ ਵਾਰ ਗਵੈਂਚੀ ਬ੍ਰੈਂਡ।
ਗਿਵੈਂਚੀ ਦਾ ਪਿਆ
ਅਤੇ ਹੋਰ ਦਿਖਾਉਂਦੇ ਹਾਂ ਅੱਗੇ।
ਇਹ ਸਾਰਾ।
ਹੁਣ ਬਾਕੀ ਸਾਰੇ ਇੱਧਰ ਵੀ ਪਰਫਿਊਮ ਹੀ ਪਏ ਨੇ। ਇਹ Airport ਦਾ ਅੰਦਰਲਾ ਏਰੀਆ ਗਾ। ਪਹਿਲਾਂ ਵੜਨ ਸਾਰ ਅਲਕੋਹਲ ਦਾ ਪੋਰਸ਼ਨ ਆਇਆ, ਉਸ ਤੋਂ ਬਾਅਦ ਆਹ ਪਰਫਿਊਮ ਆ ਗਏ।
ਅਤੇ ਇਹ ਤੋਂ ਬਾਅਦ ਅੱਗੇ ਦੇਖਦੇ ਹਾਂ ਕੀ ਹੈ, ਚੱਲਦੇ ਹਾਂ ਅੱਗੇ। ਅਤੇ ਆਹ ਅੱਗੇ ਖਾਣ ਪੀਣ ਵਾਲੀਆਂ ਚੀਜ਼ਾਂ ਆ ਗਈਆਂ, ਇਹ ਵੀ ਅੰਦਰ ਹੀ ਮੌਜੂਦ ਆ। ਜਦੋਂ ਆਪਾਂ ਗੇਟ ਤੋਂ ਅੰਦਰ ਐਂਟਰ ਹੋ ਜਾਂਦੇ ਹਾਂ ਨਾ, ਅੱਗੇ ਜਾ ਕੇ ਇਹ ਚੀਜ਼ਾਂ ਮਿਲਦੀਆਂ ਨੇ।
ਚਲੋ ਆ ਚੱਲੀਏ ਅੱਗੇ।
ਦੇਖੋ, ਆਹ ਜਿਹੜਾ ਸਾਹਮਣੇ ਵਾਲਾ ਰਸਤਾ ਇਹ ਸਿੱਧਾ ਜਹਾਜ਼ਾਂ ਕੰਨੀ ਨੂੰ ਜਾਂਦਾ, ਜਿਹੜੇ ਜਿਹੜੇ ਜਹਾਜ਼ 'ਚ ਤੁਸੀਂ ਚੜ੍ਹਨਾ ਗਾ। ਆਹ ਦੇਖੋ, ਆਹ ਦੁਕਾਨਾਂ 'ਤੇ ਇੱਥੇ ਆਹ ਸੋਲ ਵਗੈਰਾ ਵੀ ਪਏ ਨੇ। ਆਹ ਪਿਆ ਕੰਗਣ ਵਗੈਰਾ, ਆਰਟੀਫਿਸ਼ਲ ਕੰਗਣ ਅਲੱਗ ਅਲੱਗ ਤਰ੍ਹਾਂ ਦੇ। ਆਹ ਪਿਆ ਕੰਨਾਂ 'ਚ ਵਾਲੀਆਂ ਪਾਉਣ ਵਾਲੀਆਂ ਹੈ। ਹਰ ਤਰ੍ਹਾਂ ਦੀਆਂ ਚੀਜ਼ਾਂ ਮਤਲਬ ਕਿ ਅੰਦਰ ਮੌਜੂਦ ਨੇ। ਆਹ ਚਾਹ ਪੱਤੀ ਆ ਗਈ, ਟੀ, ਆਹ ਇੱਥੇ ਚਾਹ ਪੱਤੀ ਵੀ ਹੈਗੀ ਅੰਦਰ। ਇਹ ਵੀ ਬਹੁਤ ਮਹਿੰਗੀ ਮਹਿੰਗੀ ਚਾਹ ਪੱਤੀ ਪਈ ਆ ਇੱਥੇ, ਜਿਹੜੀ ਟੀ ਆ ਗਈ। ਇਹ ਹੈਗੀ ਆ ਸੈਂਚਾ ਟੀ 9081। ਅਤੇ ਅਲੱਗ ਅਲੱਗ ਤਰ੍ਹਾਂ ਦੀ ਟੀ ਪਈ ਆ ਇੱਥੇ, ਹੈ ਨਾ। ਦੇਖੋ, ਆਹ ਦੇਖੋ, ਆਹ ਪਤਾ ਨਹੀਂ ਕੀ ਆ ਅੱਗੇ। ਆਹ ਸਾਰੇ ਕੱਪੜੇ ਵਗੈਰਾ, ਸੋਲ ਵਗੈਰਾ ਆ ਗਏ। ਅਤੇ ਹੋਰ ਦਿਖਾਉਂਦਾ ਤੁਹਾਨੂੰ। ਆਹ ਦੇਖੋ, ਸਾਹਮਣੇ ਸੋਲ ਪਏ ਨੇ ਤਰ੍ਹਾਂ ਤਰ੍ਹਾਂ ਦੇ। ਅਤੇ ਆਹ ਆ ਗਿਆ ਅੱਗੇ। ਅਤੇ ਇੱਧਰ ਉਹੀ ਪਰਫਿਊਮ ਵਗੈਰਾ ਆ ਗਏ ਜਿਹੜੇ ਆਪਾਂ ਦੇਖ ਕੇ ਗਏ ਸੀ, ਕੋਸਮੈਟਿਕਸ ਪਰਫਿਊਮਸ ਆ ਗਏ ਇੱਧਰ। ਅਤੇ ਇੱਧਰ ਸੀਗੇ ਰਾਈਟ ਸਾਈਡ ਸੀਗੇ ਖਾਣ ਪੀਣ ਵਾਲੀ ਚੀਜ਼ਾਂ। ਅਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਅਤੇ ਇੱਥੋਂ ਸ਼ੁਰੂ ਹੋ ਜਾਂਦੇ ਨੇ ਬ੍ਰੈਂਡ। ਲੈ ਵੀ ਇੱਥੋਂ ਸ਼ੁਰੂ ਹੋ ਗਏ ਬ੍ਰੈਂਡ। ਸੁਪਰ ਡਰਾਈ, ਮੌਂਟ ਬਲੈਂਕ ਦਾ ਆ ਗਿਆ। ਅਤੇ ਚੱਲਦੇ ਹਾਂ, ਨਾਲ ਨਾਲ ਦਿਖਾਉਂਦੇ ਹਾਂ ਤੁਹਾਨੂੰ। ਇਹ ਆ ਗਿਆ ਵਿਕਟੋਰੀਆ ਸੀਕਰੇਟ, ਵਿਕਟੋਰੀਆ ਸੀਕਰੇਟ, ਇਹ ਵੀ ਬ੍ਰੈਂਡ ਆ। ਇਹ ਦੇਖੋ, ਬਾਹਰੋਂ ਇੱਦਾਂ ਲੱਗਦਾ ਵੀ ਛੋਟਾ ਹੀ ਆ, ਪਰ ਜਦੋਂ ਆਪਾਂ ਅੰਦਰ ਐਂਟਰ ਹੁੰਦੇ ਹਾਂ ਨਾ Airport ਦੇ, ਤਾਂ Airport ਬਹੁਤ ਵੱਡਾ ਅੰਦਰ। ਹਰੇਕ ਬ੍ਰੈਂਡ, ਕੱਪੜੇ ਦਾ ਬ੍ਰੈਂਡ, ਸ਼ਰਾਬ ਦਾ ਬ੍ਰੈਂਡ, ਪਰਫਿਊਮ ਦਾ ਬ੍ਰੈਂਡ, ਹਰ ਤਰ੍ਹਾਂ ਦੇ ਬ੍ਰੈਂਡ ਅੰਦਰ ਮੌਜੂਦ ਨੇ। ਹਰ ਇੱਕ ਚੀਜ਼ ਮੌਜੂਦ ਆ ਖਾਣ ਪੀਣ ਵਾਲੀ ਕਿਸੇ ਵੀ ਤਰ੍ਹਾਂ ਦੀ ਕੋਈ। ਆਹ ਦੇਖੋ, ਆਹ ਸਾਹਮਣੇ ਘੜੀਆਂ ਵਾਲੀ ਆ ਗਈ ਸ਼ੋਪ। ਇਹ ਹੈਗੀ ਆ, ਕਿਹੜੀ ਸ਼ੋਪ ਆ ਇਹ? ਇਹ ਹੈਗੀ ਇਥਿਓਸ Dutyfree, ਇਥਿਓਸ ਕੰਪਨੀ ਦੀਆਂ ਘੜੀਆਂ ਆ ਗਈਆਂ। ਅਤੇ ਆਹ ਦੇਖੋ ਸਾਰੇ, ਜਦੋਂ ਆਪਾਂ ਉੱਧਰ ਨੂੰ ਜਾਂਦੇ ਹਾਂ ਨਾ, ਜਿੱਥੇ ਆਪਣੀ ਮਤਲਬ ਕਿ ਜਿਹੜੇ ਜਹਾਜ਼ ਜਿੱਥੇ ਖੜ੍ਹੇ ਨੇ, ਉਹ ਜਹਾਜ਼ 'ਤੇ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਦੋਂ ਆਪਾਂ ਜਿੱਥੋਂ ਦੀ ਲੰਘ ਕੇ ਜਾਂਦੇ ਹਾਂ, ਉਹ ਜਿਹੜਾ ਏਰੀਆ ਗਾ, ਰਸਤਾ, ਉਹ ਰਸਤੇ ਵਿੱਚ ਆਹ ਤਰ੍ਹਾਂ ਤਰ੍ਹਾਂ ਦੀਆਂ ਮਤਲਬ ਕਿ ਹਰ ਤਰ੍ਹਾਂ ਦਾ ਬ੍ਰੈਂਡ ਤੁਹਾਨੂੰ ਦੇਖਣ ਨੂੰ ਮਿਲੂ। ਆਹ ਦੇਖੋ, ਆਹ ਆ ਗਏ, ਦੇਖੋ ਹੈਂ, ਹਾਂ, ਕੀ ਕਹਿੰਦੇ ਹੁੰਦੇ ਇਹਨਾਂ ਨੂੰ, ਆਹ ਰਿੰਗਸ ਆ ਗਈਆਂ ਹੱਥਾਂ 'ਚ ਪਾਉਣ ਵਾਲੀਆਂ, ਉਂਗਲਾਂ 'ਚ ਪਾਉਣ ਵਾਲੀਆਂ, ਅਤੇ ਆਹ ਕੰਗਣ ਵਗੈਰਾ। ਅਤੇ ਆਹ ਦੇਖੋ, ਇਹ ਵੀ ਅੰਦਰ ਹੈਗੀਆਂ ਨੇ। ਅਤੇ ਉਹ ਦੇਖੋ ਸਾਹਮਣੇ ਉਹ ਹਾਈਡ ਸੈਨ ਦਾ ਬ੍ਰੈਂਡ, ਅਤੇ ਇੱਧਰ ਡੈਮੀਲੈਂਡ ਦਾ ਬ੍ਰੈਂਡ ਵੀ, ਹਰ ਤਰ੍ਹਾਂ ਦੇ ਬ੍ਰੈਂਡ ਅੰਦਰ ਹੈਗੇ ਨੇ।
ਅਤੇ ਬਹੁਤ ਵੱਡਾ ਅੰਦਰੋਂ Airport ਆ ਮੇਨ, ਜਿਹੜਾ ਅੰਦਰ ਜਾ ਕੇ ਪਤਾ ਲੱਗਦਾ, ਜਿਹੜਾ ਅੰਦਰ ਜਾਊ ਉਹੀ ਦੇਖੂ। ਆਹ ਬੌਸ ਆ ਗਿਆ ਫਿਰ, ਅਪੋਲੋ ਰਾਲਫ ਲੋਰਨ ਦੇ ਆ ਗਿਆ ਬ੍ਰੈਂਡ। ਅਤੇ ਅੱਗੇ ਚੱਲਦੇ ਹਾਂ, ਦਿਖਾਉਂਦੇ ਹਾਂ ਹੋਰ। ਕਾਫੀ ਵੱਡਾ Airport ਆ ਅੰਦਰੋਂ। ਅਤੇ ਯੂਨਾਈਟਿਡ ਕਲਰਸ ਇੱਧਰ ਰਾਈਟ ਸਾਈਡ। ਅਤੇ ਇੱਦਾਂ ਲੋਕ ਤੁਰੇ ਜਾ ਰਹੇ ਨੇ ਆਪਦੇ ਜਹਾਜ਼ਾਂ ਵੱਲ, ਜਿਹਦਾ ਜਿਹਦਾ ਜਿਹੜਾ ਜਹਾਜ਼ ਆ। ਆਹ ਕੋਚ ਦਾ ਆ ਗਿਆ, ਰੈਡੋ ਦਾ ਆ ਗਿਆ, ਸਵਿਟਜ਼ਰਲੈਂਡ ਦਾ ਬ੍ਰੈਂਡ ਹੈ ਰੈਡੋ, ਇਹ ਵੀ ਘੜੀਆਂ ਦਾ ਬ੍ਰੈਂਡ ਆ ਗਿਆ। ਆਹ ਲੁਕਸ ਸੈਲੂਨ ਆ, ਸਲੂਨ ਟਾਈਪ ਆ ਗਿਆ ਕੁਛ ਇੱਥੇ, ਮਤਲਬ ਮੇਕਅਪ ਦਾ ਸਮਾਨ। ਅਤੇ ਹੁਣ ਆਪਾਂ ਵੀ ਚੱਲਦੇ ਹਾਂ ਆਪਣੇ ਜਹਾਜ਼ ਕੰਨੀ ਨੂੰ। ਆਪਣੀ 3 ਵਜੇ ਫਲਾਈਟ ਆ ਅਤੇ I think 12 ਤੋਂ ਉੱਪਰ ਹੋ ਗਿਆ ਟਾਈਮ, 12:30 ਹੋ ਚੁੱਕੇ ਨੇ, ਮੰਨ ਕੇ ਚੱਲੋ 2.5 ਕੁ ਘੰਟੇ ਪਏ ਨੇ ਹਜੇ। ਚੱਲਦੇ ਹਾਂ ਆਪਾਂ ਵੀ ਆਪਣੇ ਜਹਾਜ਼ ਵੱਲ। ਲਓ ਜੀ, ਇੱਥੇ ਆਪਾਂ ਪਹੁੰਚ ਗਏ। ਇਹ ਬਣੇ ਹੋਏ ਨੇ ਰਸਤੇ, ਕਿਉਂਕਿ ਜਿਹੜੇ ਜਹਾਜ਼ ਖੜ੍ਹੇ ਹੁੰਦੇ, ਜਿਹੜੇ ਜਹਾਜ਼ 'ਚ ਚੜ੍ਹਨਾ ਹੁੰਦਾ, ਉਹ ਬਹੁਤ ਦੂਰ ਖੜ੍ਹੇ ਹੁੰਦੇ ਨੇ। ਤਾਂ ਇੱਥੇ Airport 'ਤੇ ਆਹ ਰਸਤੇ ਬਣੇ ਹੋਏ ਨੇ, ਪੌੜੀਆਂ, ਫਲੈਟ ਪੌੜੀਆਂ ਨੇ, ਤੁਸੀਂ ਇਹਨਾਂ 'ਤੇ ਚੜ੍ਹ ਕੇ ਜਾ ਸਕਦੇ। ਇਹ ਤਾਂ ਤੁਸੀਂ ਇਹਦੇ ਉੱਪਰ ਚੜ੍ਹ ਜਾਓ, ਇਹਨੇ ਆਪਣੇ ਆਪ ਤੁਹਾਨੂੰ ਲਿਜਾਈ ਜਾਣਾ, ਤੁਰਨ ਦੀ ਲੋੜ ਨਹੀਂ ਹੈ। ਬਹੁਤ ਮਜ਼ਾ ਆ ਰਿਹਾ, ਸਵਾਦ ਆ ਰਿਹਾ। ਅਤੇ ਅਸੀਂ ਫਿਰ ਇੱਥੇ ਮਜ਼ੇ ਕਰਦੇ ਜਾ ਰਹੇ ਸੀ। ਇੱਥੇ ਮੈਂ ਵੀ ਮਜ਼ੇ ਕਰਦਾ, ਕਿਉਂਕਿ ਪਹਿਲੀ ਵਾਰੀ ਜਾ ਰਹੇ ਹਾਂ, ਫਸਟ ਐਕਸਪੀਰੀਅੰਸ ਆ, ਐਕਸਾਈਟਮੈਂਟ ਜ਼ਿਆਦਾ ਹੁੰਦੀ ਹੈ। ਫਿਰ ਅਸੀਂ ਪੂਰਾ ਸਵਾਦ ਲੈ ਕੇ, ਪੂਰੇ ਮਜ਼ੇ ਲੈ ਕੇ ਫਿਰ ਅੰਦਰ ਗਏ, ਪੂਰਾ ਦੇਖਿਆ ਅਤੇ ਵਧੀਆ, ਬਹੁਤ ਘੈਂਟ ਆ ਅੰਦਰੋਂ। ਮੁੱਕਦੀ ਗੱਲ, ਬੜਾ ਵਧੀਆ ਅੰਦਰੋਂ ਸਿਸਟਮ ਬਣਿਆ ਹੋਇਆ। ਅਸੀਂ ਫਿਰ ਆਪਦੇ ਮਜ਼ੇ ਕਰਦੇ ਜਾ ਰਹੇ ਸੀਗੇ। ਲਓ ਜੀ, ਆਪਾਂ ਜਿੱਥੇ ਆਪਣਾ ਜਹਾਜ਼ ਖੜ੍ਹਾ ਉੱਥੇ ਪਹੁੰਚ ਗਏ। ਅਤੇ ਆਹ ਲਾਈਨਸ ਵਗੈਰਾ ਲੱਗੀਆਂ ਹੋਈਆਂ ਨੇ। ਆਹ ਜਿੰਨੇ ਸਾਰੇ ਇਹ ਸਾਡੇ ਮਤਲਬ ਕਿ ਜਿੰਨੇ ਵੀ ਖੜ੍ਹੇ ਨੇ, ਇਹਨਾਂ ਨੇ ਸਾਡੇ ਜਹਾਜ਼ 'ਚ ਹੀ ਜਾਣਾ। ਸਾਡਾ Kuwait ਏਅਰਵੇਜ਼ ਆ, ਇੱਧਰ ਸਾਹਮਣੇ ਜਹਾਜ਼ ਖੜ੍ਹਾ ਹੋਣਾ ਅਤੇ ਇੱਥੋਂ ਐਂਟਰੀ ਹੋ ਰਹੀ ਆ। ਆਹ ਸਾਰੇ ਜਹਾਜ਼ ਖੜ੍ਹੇ ਨੇ ਇੱਥੇ, ਅਲੱਗ ਅਲੱਗ ਕੰਪਨੀ ਦੇ ਜਹਾਜ਼ ਖੜ੍ਹੇ ਨੇ। ਕੋਈ ਏਅਰ ਇੰਡੀਆ, ਮਤਲਬ ਕਿ ਸਾਡਾ Kuwait ਆ, Kuwait ਏਅਰਵੇਜ਼, ਮਤਲਬ ਕਿ ਅਲੱਗ ਅਲੱਗ ਕੰਪਨੀ ਦੇ ਜਹਾਜ਼ ਖੜ੍ਹੇ ਨੇ। ਸਾਡਾ 10:20 'ਤੇ ਸੀਗਾ ਅਤੇ ਇੱਧਰ ਅਸੀਂ ਅਤੇ ਮੈਂ ਵੀਡੀਓ ਵਗੈਰਾ ਚਲੋ ਬਣਾ ਰਿਹਾ ਸੀਗਾ। ਅਤੇ ਲਓ ਜੀ, ਹੁਣ ਆਪਾਂ ਜਾ ਰਹੇ ਜਹਾਜ਼ ਕੰਨੀ ਨੂੰ। ਇਹ ਆਪਾਂ ਹੁਣ ਐਂਟਰੀ ਕਰ ਰਹੇ ਹਾਂ ਅੰਦਰ ਜਹਾਜ਼ ਦੇ, ਅਤੇ ਹੁਣ ਤੁਹਾਨੂੰ ਅੰਦਰ ਦਿਖਾਉਂਦੇ ਹਾਂ ਕੀ ਮਾਹੌਲ ਆ ਜਹਾਜ਼ ਕਿਸ ਤਰ੍ਹਾਂ ਦਾ ਹੁੰਦਾ ਅੰਦਰ। ਇਹ ਸਾਹਮਣੇ ਖੜ੍ਹਾ ਜੀ Kuwait ਏਅਰਵੇਜ਼, ਜਿਹੜੇ ਜਹਾਜ਼ 'ਚ ਅਸੀਂ ਜਾ ਰਹੇ ਹਾਂ। ਇਹ Kuwait ਏਅਰਵੇਜ਼ ਸੀਗਾ 382, I think 382 ਆ। ਅਤੇ ਇੱਥੋਂ ਐਂਟਰੀ ਹੋਈ, ਪਾਸ ਦਿਖਾਇਆ ਅਸੀਂ ਆਪਦਾ, ਟਿਕਟ ਵਗੈਰਾ ਜੋ ਵੀ ਹੈ ਇਹਨਾਂ ਨੇ ਦੇਖਿਆ ਸਾਨੂੰ। ਲਓ ਜੀ, ਆਪਾਂ ਐਂਟਰ ਹੋ ਗਏ।
ਇਹ ਚੱਲਦੇ ਹਾਂ, ਦਿਖਾਉਂਦੇ ਹਾਂ ਅੱਗੇ। ਇਹ ਹੈ ਜੀ ਦੇਖੋ ਜਹਾਜ਼ ਅੰਦਰੋਂ ਹੈ, ਇਸ ਤਰ੍ਹਾਂ ਦੀਆਂ ਸੀਟਾਂ ਨੇ। ਆਪਣਾ ਸੀਟ ਨੰਬਰ ਹੈਗਾ 18A। ਆਪਾਂ ਆਪਣੀ ਸੀਟ ਲੱਭਦੇ ਹਾਂ ਕਿੱਥੇ ਹੈਗੀ। ਸੀਟ I think back ਹੋਣੀ ਆ। ਇਹ ਦੇਖੋ ਅੰਦਰਲਾ ਦ੍ਰਿਸ਼ ਆ, ਇਸ ਤਰ੍ਹਾਂ ਦੀਆਂ ਸੀਟਾਂ ਨੇ ਜਹਾਜ਼ ਦੀਆਂ, ਦੇਖੋ।
ਲਓ ਜੀ, ਆਪਾਂ ਨੂੰ ਆਪਣੀ ਸੀਟ ਮਿਲ ਚੁੱਕੀ ਆ। ਆਪਣੀ ਸੀਟ ਸੀਗੀ 18A ਤੇ ਆਪਾਂ ਸੀਟ 'ਤੇ ਬਹਿ ਚੁੱਕੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਦਾ ਅੰਦਰਲਾ ਜੋ ਜਹਾਜ਼ ਦਾ ਐਕਸਪੀਰੀਅੰਸ ਹੈ ਕਿਵੇਂ ਦਾ ਗਾ। ਦੇਖਿਓ, ਇਹ ਸਾਹਮਣੇ ਸਕਰੀਨ ਲੱਗੀ ਆ, ਅੱਛਾ ਗੁੱਡ ਸਕਰੀਨ, ਪਰ ਕੁਛ ਲੱਗਦਾ ਨਹੀਂ ਇੰਗਲਿਸ਼। ਇੱਥੇ ਤੁਸੀਂ ਕੁਛ ਵੀ ਚਲਾ ਸਕਦੇ ਆ, ਕੋਈ ਵੀ ਜੋ ਤੁਹਾਡੀ ਫੇਵਰੇਟ ਹੈ। ਤੇ ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਜਾਣੀ ਆ Delhi ਤੋਂ Kuwait. ਇਹ ਸਾਰਾ ਕੁਛ ਹੈ, ਬਲੂਟੁੱਥ ਤੁਸੀਂ ਅਟੈਚ ਕਰ ਸਕਦੇ ਆ ਇਹਦੇ 'ਚ, ਖਾਣ ਪੀਣ ਜੋ ਸਾਰਾ ਕੁਛ ਇਹਦੇ ਵਿੱਚ ਤੁਸੀਂ ਜੋ ਵੀ ਹੈ ਨਾ ਸਾਰਾ ਕੁਛ ਕਰ ਸਕਦੇ ਹੋ। ਇਹ ਸਕਰੀਨ ਦੇ ਵਿੱਚ ਸਾਰੇ ਫੀਚਰਸ ਨੇ, ਜੋ ਵੀ ਕੁਛ ਕਰਨਾ ਤੁਸੀਂ। ਸੀਟ ਇਸ ਤਰ੍ਹਾਂ ਦੀ ਹੈ, ਦੇਖੋ ਇਹ ਸਿਰਹਾਣਾ, ਪਿੱਲੋ ਤੇ ਇੱਧਰ ਸੀ। ਇਹ ਦੇਖੋ ਫੰਕਸ਼ਨ ਨੇ, ਇੱਦਾਂ ਇੱਥੇ ਤੁਸੀਂ ਕੁਛ ਵੀ ਰੱਖ ਸਕਦੇ ਹੋ। ਤੇ ਜੇ ਮੰਨ ਲਾ ਇਹਨੂੰ ਉੱਤੇ ਨੂੰ ਚੱਕੋਗੇ, ਜਿਵੇਂ ਤੁਸੀਂ ਕੁਝ ਤੁਹਾਡੇ ਖਾਣ ਪੀਣ ਲਈ ਆ ਰਿਹਾ, ਤੁਸੀਂ ਇਹਨੂੰ ਕੱਢਣਾ ਇੱਥੇ ਰੱਖ ਸਕਦੇ ਹੋ। ਜੋ ਵੀ ਤੁਹਾਨੂੰ ਸਰਵ ਕੀਤਾ ਜਾਊਗਾ ਖਾਣ ਲਈ, ਤੁਸੀਂ ਇਹ 'ਤੇ ਧਰ ਕੇ ਖਾ ਸਕਦੇ ਹੋ। ਠੀਕ ਹੈ, ਇਹ ਇੱਦਾਂ ਇਕੱਠਾ ਵੀ ਹੋ ਜਾਂਦਾ, ਦੇਖੋ ਇਕੱਠਾ ਕੀਤਾ ਤੇ ਬਟਨ ਲੱਗ ਗਿਆ। ਗੁੱਡ, ਬਹੁਤ ਵਧੀਆ ਘੈਂਟ। ਦੇਖੋ ਸੀਟਾਂ ਦੇਖੋ ਕਿਹੋ ਜਿਹੀਆਂ, ਗੁੱਡ,
ਇਸ ਤਰ੍ਹਾਂ ਦੀਆਂ ਸੀਟਾਂ ਨੇ। ਸੀਟਾਂ ਦੇ ਸਾਹਮਣੇ ਤੁਹਾਨੂੰ ਸਕਰੀਨਾਂ ਲੱਗੀਆਂ ਦਿਖਣਗੀਆਂ।
ਬਹੁਤ ਗੁੱਡ ਐਕਸਪੀਰੀਅੰਸ।
ਇਸ ਤਰ੍ਹਾਂ ਦੇਖੋ ਆਹ ਸਕਰੀਨ ਆ ਅਤੇ ਆਪਾਂ ਇੱਥੇ ਇੱਕ ਮੂਵੀ ਲਗਾਉਂਦੇ ਇੱਥੇ ਕੱਢ ਕੇ, ਦੇਖਦੇ ਹਾਂ ਇੱਥੇ ਕਿਹੜੀ ਮੂਵੀ ਆ, ਕਿਉਂਕਿ ਤੁਸੀਂ ਮੂਵੀ ਵੀ ਦੇਖ ਸਕਦੇ ਹੋ, ਕੋਈ ਆਡੀਓ ਮਿਊਜ਼ਿਕ ਸੁਣਨਾ ਮਿਊਜ਼ਿਕ ਵੀ ਸੁਣ ਸਕਦੇ ਹੋ। ਆਹ ਦੇਖੋ ਨਾ ਮੂਵੀਜ਼ ਨੇ, ਆਪਾਂ ਇੱਥੋਂ ਕੋਈ ਨਾ ਕੋਈ ਇੱਕ ਸਿਲੈਕਟ ਕਰਕੇ ਲਗਾਉਂਦੇ ਹਾਂ। ਹਿੰਦੀ ਮੂਵੀਜ਼, ਜ਼ਿਆਦਾਤਰ ਇੰਗਲਿਸ਼ ਮੂਵੀਜ਼ ਨੇ, ਹਿੰਦੀ ਮੂਵੀਜ਼ ਇਹ 'ਚ ਘੱਟ ਸੀਗੀਆਂ। ਤੁਹਾਨੂੰ ਇੱਥੋਂ ਸੈਟਿੰਗ ਕਰਨੀ ਪੈਣੀ ਹੈਗੀ ਅਤੇ ਚਲੋ ਦੇਖਦੇ ਆਪਾਂ ਜਿਹੜੀ ਮਿਲ ਗਈ ਆਪਾਂ ਉਹੀ ਲਾ ਲੈਂਦੇ ਹਾਂ। ਅਤੇ ਆਹ ਲਾਉਂਦੇ ਹਾਂ ਆਪਾਂ ਕਿੰਗਡਮ ਪਲੈਨਟ।
ਸੋ ਇਹ ਚਲਾ ਲਈ ਆਪਾਂ ਮੂਵੀ, ਦੇਖਦੇ ਹਾਂ। ਪਲੀਜ਼ ਨੋਟ ਦੇ, ਚਲੋ ਇਹ ਤਾਂ ਲੱਗੀ, ਪਤਾ ਨਹੀਂ ਕੀ ਲਿਖਿਆ ਹੋਇਆ ਸੀਗਾ ਉੱਪਰ। ਅੱਗੇ ਕਰਦੇ ਹਾਂ, ਥੋੜ੍ਹਾ ਦਿਖਾਉਂਦੇ ਹਾਂ। ਇਸ ਤਰ੍ਹਾਂ ਦਾ ਵਿਊ ਹੁੰਦਾ ਇਸ ਸਕਰੀਨ ਦਾ, ਮਤਲਬ ਕਿ ਵਧੀਆ, ਜੇ ਕਿਸੇ ਨੇ ਟਾਈਮ ਲੰਘਾਉਣਾ ਇਸ ਤਰ੍ਹਾਂ ਮੂਵੀ ਦੇਖ ਕੇ ਆਪਦਾ ਵਧੀਆ ਟਾਈਮ ਲੰਘਾ ਸਕਦਾ, ਜਿਹੜੇ 5-6 ਘੰਟੇ, 8 ਘੰਟੇ। ਅਤੇ ਬਾਹਰ ਦਾ ਵਿਊ ਆ, ਇਹ ਖੜ੍ਹਾ ਜਹਾਜ਼, it's ਮੀ। ਅਤੇ ਲਓ ਜੀ, ਆਪਣਾ ਜਹਾਜ਼ ਤੁਰ ਪਿਆ ਟਰੈਕ ਕੰਨੀ, ਜਿਹੜਾ ਮੇਨ ਟਰੈਕ ਹੈਗਾ। ਅਤੇ ਜਹਾਜ਼ ਨੇ ਜਿੱਥੋਂ ਟੇਕ ਆਫ ਲੈਣਾ ਗਾ, ਉੱਪਰ ਨੂੰ ਚੜ੍ਹਨਾ ਗਾ ਜਹਾਜ਼ ਨੇ, ਉਹ ਰਸਤੇ ਹੁਣ ਜਾ ਰਿਹਾ ਹੈਗਾ। ਮਤਲਬ ਕਿ ਹੌਲੀ ਹੌਲੀ, ਹਜੇ ਸਪੀਡ ਘੱਟ ਆ ਗਈ ਜਹਾਜ਼ ਦੀ, ਬਸ ਹੌਲੀ ਹੌਲੀ ਜਦੋਂ ਟਰੈਕ 'ਤੇ ਪਹੁੰਚ ਗਿਆ। ਆਹ ਦੇਖੋ, ਇਹ ਸਾਹਮਣੇ ਸਕਰੀਨ ਹੈ, ਇਹਦੇ ਵਿੱਚ ਤੁਸੀਂ ਸੈਟਿੰਗ ਕਰਕੇ ਹੈ ਨਾ, ਮਤਲਬ ਕਿ ਇੱਕ ਤਾਂ ਜਹਾਜ਼ ਦੇ ਅੱਗੇ ਕੈਮਰਾ ਲੱਗਿਆ ਹੁੰਦਾ, ਇੱਕ ਨੀਚੇ ਕੈਮਰਾ ਲੱਗਿਆ ਹੁੰਦਾ, ਬਾਕੀ ਸਾਈਡਾਂ 'ਤੇ ਵੀ ਕੈਮਰੇ ਲੱਗੇ ਹੁੰਦੇ ਨੇ। ਉਹ ਸਾਰੇ ਤੁਸੀਂ ਸਕਰੀਨ ਦੇ ਵਿੱਚ ਆਪਸ਼ਨ ਕੱਢ ਕੇ ਦੇਖ ਸਕਦੇ ਆ। ਅਤੇ ਹੁਣ ਆਪਾਂ ਮਤਲਬ ਕਿ ਫਰੰਟ ਕੈਮਰਾ ਲਾ ਲਿਆ ਜਹਾਜ਼ ਦਾ, ਇਹਦੇ ਵਿੱਚ ਸਾਰਾ ਟਰੈਕ ਦਿਖ ਰਿਹਾ ਆਪਾਂ ਨੂੰ, ਜਿੱਥੇ ਸਾਹਮਣੇ ਪਾਇਲਟ ਬੈਠੇ ਹੋਣੇ, ਜਿੱਥੇ ਜਹਾਜ਼ ਮਤਲਬ ਕਿ ਓਪਰੇਟ ਕਰ ਰਹੇ ਨੇ ਪਾਇਲਟ। ਅਤੇ ਆਹ ਦੇਖੋ, ਆਹ ਟਰੈਕ ਆ ਗਿਆ ਮੇਨ। ਹੁਣ ਇੱਥੋਂ ਜਹਾਜ਼ ਨੇ ਆਪਣੇ ਨੇ ਟੇਕ ਆਫ ਲੈ ਲੈਣਾ। ਇਹ ਆ ਗਿਆ ਜੀ ਮੇਨ ਟਰੈਕ। ਹੁਣ ਦੇਖੋ ਸਪੀਡ ਦੇਖੋ ਕਿੰਨੀ ਜਾਊਗਾ ਹੁਣ। ਦੇਖੋ ਸਪੀਡ ਵੱਧ ਗਈ ਹੈ ਨਾ, ਪਹਿਲਾਂ ਹੌਲੀ ਹੌਲੀ ਜਾ ਰਹੇ ਸੀ, ਹੁਣ ਇੱਕੋ ਲਖਤ ਸਪੀਡ ਵੱਧ ਜਾਣੀ ਹੈ। ਦੇਖੋ ਹੋ ਰਿਹਾ ਤੇਜ਼, ਦੇਖੋ ਕਿੰਨੀ ਸਪੀਡ ਵੱਧ ਰਹੀ ਹੈ ਲਗਾਤਾਰ। ਮੰਨ ਕੇ ਚੱਲੋ 300-400 ਦੀ ਸਪੀਡ 'ਤੇ ਚਲਾ ਗਿਆ, ਉਦੋਂ ਬਾਅਦ ਮਤਲਬ ਕਿ ਜਹਾਜ਼ ਨੇ ਟੇਕ ਆਫ ਲੈਣਾ, ਉੱਪਰ ਨੂੰ ਜਾਣਾ। ਅਤੇ ਆਹ ਲਓ ਜੀ, ਲੈ ਲਿਆ ਟੇਕ ਆਫ।
ਓ ਵਾਹ।
ਆਹਾ, ਕਿਆ ਨਜ਼ਾਰਾ ਆ ਰਿਹਾ। ਹੌਲ ਪੈਂਦਾ ਦਿਲ ਦੇ ਵਿੱਚ ਜਦੋਂ ਉੱਪਰ ਨੂੰ ਜਾਂਦਾ ਨਾ ਜਹਾਜ਼, ਹੌਲ ਪਿਆ। ਆਹ ਦੇਖੋ ਜੀ, ਆਪਣਾ ਜਹਾਜ਼ ਆ ਬਲੈਂਕ ਹੋ ਗਈ ਸਕਰੀਨ, ਕਿਉਂਕਿ ਪਹਿਲਾਂ ਫਰੰਟ ਕੈਮਰਾ ਉੱਪਰ ਨੂੰ ਹੋ ਗਿਆ ਫਰੰਟ ਕੈਮਰਾ। ਅਤੇ ਹੁਣ ਤੁਹਾਨੂੰ ਦਿਖਾਉਂਦੇ ਉੱਪਰ ਨੀਚੇ ਦਾ ਨਜ਼ਾਰਾ ਕਿਵੇਂ ਦਾ ਗਾ। ਆਹ ਦੇਖੋ, ਆਪਣਾ ਕਾਫੀ ਦੂਰ ਚਲਾ ਗਿਆ।
ਓ ਹੋ ਹੋ।
ਅਤੇ ਆਹ ਦੇਖੋ Delhi, ਇਹ Delhi Airport ਤੋਂ ਆਪਾਂ ਚੜ੍ਹੇ ਹਾਂ। ਇਹ Delhi ਦਾ ਸਾਰਾ ਦ੍ਰਿਸ਼ ਦੇਖੋ, ਇਸ ਤਰ੍ਹਾਂ ਉੱਪਰੋਂ ਦਿਖ ਰਿਹਾ।
ਓ ਵਾਹਿਗੁਰੂ।
ਅਤੇ ਆਪਾਂ ਹੁਣ ਤੁਹਾਨੂੰ ਆਹ ਦਿਖਾਉਂਦੇ ਹਾਂ ਸਕਰੀਨ, ਆਪਣਾ ਜਹਾਜ਼ ਬਿਲਕੁਲ ਉੱਪਰ ਆ ਚੁੱਕਿਆ ਹੈਗਾ। ਅਤੇ ਆਪਣਾ ਦੇਖੋ 37,900 ਮੀਟਰ, ਮਤਲਬ ਕਿ 38,000 ਮੀਟਰ ਦੀ ਮਤਲਬ ਕਿ ਉੱਪਰ ਉੱਡ ਰਿਹਾ ਹੈਗਾ ਆਪਣਾ ਜਹਾਜ਼। ਅਤੇ ਸਪੀਡ ਤੁਸੀਂ ਦੇਖ ਸਕਦੇ ਆ 867 ਕਿਲੋਮੀਟਰ ਪਰ ਆਰ, ਮਤਲਬ ਕਿ ਇੱਕ ਘੰਟੇ ਦੇ ਵਿੱਚ 860 ਕਿਲੋਮੀਟਰ ਤੈਅ ਕਰਦਾ। 867 ਕਿਲੋਮੀਟਰ ਦੀ ਸਪੀਡ ਨਾਲ ਚੱਲ ਰਿਹਾ ਆਪਣਾ ਜਹਾਜ਼। ਅਤੇ 38,000 ਮੀਟਰ ਉੱਪਰ ਜਿਹੜੀ ਉਚਾਈ ਹੈ ਜਹਾਜ਼ ਦੀ। ਅਤੇ ਆਹ ਦੇਖੋ ਜੀ, ਇੱਥੇ ਮਤਲਬ ਕਿ ਸਕਰੀਨ ਦੇ ਵਿੱਚ ਤੁਸੀਂ ਸੈਟਿੰਗ ਕਰਕੇ ਨਾ ਆਹ ਦੱਸੇ ਹੋਏ ਨੇ, ਮਤਲਬ ਕਿ ਤੁਸੀਂ ਆਪਣੇ ਜਹਾਜ਼ ਨੂੰ ਲੋਕੇਟ ਕਰ ਸਕਦੇ ਹੋ, ਦੇਖ ਸਕਦੇ ਹੋ ਆਪਣਾ ਜਹਾਜ਼ ਕਿੱਥੇ ਜਾ ਰਿਹਾ ਹੈਗਾ। ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਫੰਕਸ਼ਨ ਨੇ, ਇੱਥੇ ਸੈਟਿੰਗ ਕਰਕੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਸਕਰੀਨ ਲਾ ਸਕਦੇ ਹੋ ਜਹਾਜ਼ ਦੀ। ਆਹ ਦੇਖੋ, ਇੱਥੇ ਤੁਹਾਨੂੰ ਸਾਰਾ ਨਕਸ਼ਾ ਆ ਜਾਊਗਾ ਜਿੱਥੋਂ ਦੀ ਜਹਾਜ਼ ਜਾ ਰਿਹਾ ਹੈਗਾ। ਇਹ ਸਾਰਾ ਰਸਤਾ ਇਹਨਾਂ ਨੇ ਮਤਲਬ ਕਿ ਠੀਕ ਹੈ ਜਿਹੜੀ ਹੈਗੇ ਆ GPS, ਉਹ ਸਾਰਾ ਇਹਦੇ ਵਿੱਚ ਦਿੱਤਾ ਹੋਇਆ, GPS ਦੇ ਵਿੱਚ ਤੁਹਾਨੂੰ ਦਿਖੀ ਜਾਣਾ ਗਾ। ਇਹ ਆਪਣਾ ਜਹਾਜ਼ ਆ Kuwait ਏਅਰਵੇਜ਼ 382। ਅਤੇ ਇਸ ਤਰ੍ਹਾਂ ਤੁਸੀਂ ਅਲੱਗ-ਅਲੱਗ ਇਹ ਆਹ ਸਕਰੀਨ ਲਾ ਲਈ ਆਪਾਂ, ਇਹਦੇ ਵਿੱਚ ਸਾਰੀ ਧਰਤੀ ਦੀ ਹੋ ਗਈ, ਸਾਰੇ ਟਰੈਕ ਵਗੈਰਾ ਦਿਖਣਗੇ। ਹੁਣ ਆਪਾਂ ਆਹ ਦੇਖਦੇ ਹਾਂ, ਆਹ ਦੇਖੋ, ਇਹ ਨਾਲ ਨਾਲ ਦੱਸੀ ਜਾ। ਲਓ ਜੀ, ਆਪਣਾ ਖਾਣਾ ਆ ਗਿਆ ਅਤੇ ਤੁਹਾਨੂੰ ਦਿਖਾਉਂਦਾ ਕਿਸ ਤਰ੍ਹਾਂ ਦਾ ਖਾਣਾ ਮਿਲਦਾ ਆਪਾਂ ਨੂੰ ਜਹਾਜ਼ ਦੇ ਵਿੱਚ। ਸਾਨੂੰ ਇਹਨਾਂ ਨੇ ਦਿੱਤਾ ਗਾ ਆਹ ਦੇਖੋ ਬ੍ਰੈਡ ਵਗੈਰਾ, ਫਰੂਟਸ ਨੇ, ਸੰਤਰੇ, ਅੰਗੂਰ ਅਤੇ ਅਨਾਨਾਸ, ਅਤੇ ਆਹ ਪਾਣੀ ਦੀ ਬੋਤਲ ਏਡੀ ਇੱਕ ਨਿੱਕੀ ਜਿਹੀ, ਆਹ ਨਿੱਕਾ ਜਿਹਾ ਗਲਾਸ ਆ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਪਾਣੀ ਆ। ਅਤੇ ਆਹ ਆ ਗਿਆ ਬ੍ਰੈਡ, ਅਤੇ ਅੱਗੇ ਦਿਖਾਉਂਦਾ ਤੁਹਾਨੂੰ, ਅਤੇ ਆਹ ਆ ਗਏ ਫਰੂਟ। ਇਹਦੇ ਵਿੱਚ ਦੋ ਸੇਬ ਨੇ, ਐਪਲ ਦੀਆਂ ਫਾੜੀਆਂ ਦੋ, ਅਤੇ ਇੱਕ ਆਹ ਦੇਖੋ, ਇਹ ਵੀ ਇੱਕ ਤਰ੍ਹਾਂ ਦਾ ਬਟਰ ਆ, ਮਤਲਬ ਕਿ ਉਹ ਬ੍ਰੈਡ 'ਤੇ ਲਗਾ ਕੇ ਖਾਣ ਨੂੰ ਆ ਇਹ। ਇਸ ਤਰ੍ਹਾਂ ਦਾ ਖਾਣਾ ਪੀਣਾ ਅੰਦਰ। ਅਤੇ ਆਹ ਆ ਗਏ ਮਤਲਬ ਕਿ ਇਹਦੇ ਵਿੱਚ ਇੱਕ ਤਾਂ ਤੌਲੀਆ ਆ ਗਿਆ, ਨਿੱਕਾ ਤੌਲੀਆ ਹੁੰਦਾ, ਸ਼ੂਗਰ ਵਗੈਰਾ ਅਤੇ।